ਅੱਜ ਦੀ ਵੀਡੀਓ 'ਚ ਆਪਾਂ ਉਹਨਾਂ ਰਿਸ਼ਤਿਆਂ ਬਾਰੇ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਤੋਂ ਆਪਾਂ ਜਿੰਨੀ ਛੇਤੀ ਖਹਿੜਾ ਛੁਡਾ ਲਈਏ ਓਡੀ ਆਪਾਂ ਚੰਗੇ ਰਹਿੰਦੇ ਹਾਂ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਰਿਸ਼ਤੇ ਨੇ ਇਹ ਆਪਾਂ ਨੂੰ ਸਾਰੀ ਉਮਰ ਡਿਸਟਰਬ ਕਰਦੇ ਨੇ, ਤੰਗ ਕਰਦੇ ਨੇ ਆਪਾਂ ਨੂੰ ਅਤੇ ਆਪਾਂ ਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੰਦੇ। ਇਹ ਕਿਹੜੇ ਕਿਹੜੇ ਰਿਸ਼ਤੇ ਆ, ਇਹਨਾਂ ਬਾਰੇ ਆਪਾਂ ਡਿਟੇਲ 'ਚ ਗੱਲਬਾਤ ਕਰਦੇ ਹਾਂ। ਦੇਖੋ, ਪਹਿਲੇ ਨੰਬਰ 'ਤੇ ਤਾਂ ਆ ਜਾਂਦੇ ਆ ਉਹ ਲੋਕ ਜਿਹੜੇ ਆਪਾਂ ਨੂੰ Emotional blackmail ਕਰਦੇ ਆ, ਯਾਨੀ ਕਿ ਗੱਲ-ਗੱਲ 'ਤੇ ਰੁੱਸ ਕੇ ਦਿਖਾਉਣਾ ਜਾਂ ਰੋ ਕੇ ਦਿਖਾਉਣ ਵਾਲੇ ਹੁੰਦੇ ਆ। ਉਹ ਆਪਦੀ ਕੋਈ ਵੀ ਮੰਗ ਮਨਾਉਣ ਵਾਸਤੇ ਜਾਇਜ਼ ਨਜਾਇਜ਼ ਆਪਣੇ ਨਾਲ ਗੁੱਸੇ ਹੋ ਜਾਂਦੇ ਆ ਜਾਂ ਰੋ ਕੇ ਦਿਖਾਉਣ ਲੱਗ ਜਾਂਦੇ ਆ, ਅਤੇ ਆਪਾਂ ਉਹਨਾਂ ਦੇ ਇਸ ਦਬਾਅ 'ਚ ਆ ਕੇ ਆਪਾਂ ਉਹਨਾਂ ਦੀਆਂ ਗੱਲਾਂ ਮੰਨਦੇ ਰਹਿੰਦੇ ਹਾਂ। ਪਰ ਇੱਕ ਦਿਨ ਉਹ ਵੀ ਆ ਜਾਂਦਾ ਕਿ ਜਦੋਂ ਆਪਾਂ ਉਹਨਾਂ ਤੋਂ ਇੰਨੇ ਕੁ ਜ਼ਿਆਦਾ ਤੰਗ ਆ ਜਾਂਦੇ ਹਾਂ ਕਿ ਉਹਨਾਂ ਤੋਂ ਵੱਖ ਹੋਣ ਦਾ ਫੈਸਲਾ ਲੈ ਲੈਂਦੇ ਹਾਂ। ਪਰ ਉਦੋਂ ਤੱਕ ਆਪਾਂ ਕਿੰਨਾ ਕੁਛ ਹੈ ਜਿਹੜਾ ਆਪਾਂ ਇੱਕ ਮੈਂਟਲੀ ਸਫਰ ਸਹਿ ਚੁੱਕੇ ਹੁੰਦੇ ਹਾਂ, ਦਿਮਾਗੀ ਤੌਰ 'ਤੇ ਪਰੇਸ਼ਾਨੀਆਂ, ਜਾਂ ਆਪਾਂ ਕਿੰਨਾ ਕੁਛ ਗਵਾ ਚੁੱਕੇ ਹੁੰਦੇ ਹਾਂ। ਇਹਦੇ ਨਾਲੋਂ ਚੰਗਾ ਕਿ ਜੇ ਇਸ ਤਰ੍ਹਾਂ ਦੇ ਲੋਕ ਆਪਣੀ ਲਾਈਫ 'ਚ ਹੈਗੇ ਨੇ, ਕੋਈ ਵੀ ਹੈ, ਤਾਂ ਉਹਦੇ ਤੋਂ ਪਹਿਲਾਂ ਹੀ ਆਪਾਂ ਪਰੇ ਹੋ ਜਾਈਏ। ਕਿਉਂਕਿ ਜਿਹੜੀਆਂ ਦੇਖੋ ਰੁੱਸਣਾ ਅਤੇ ਰੋਣਾ, ਇਹ ਕੁਛ ਕੁ ਗੱਲਾਂ 'ਚ ਇਹ ਚੀਜ਼ਾਂ ਸਹੀ ਵੀ ਹੁੰਦੀਆਂ ਨੇ, ਕਈ ਥਾਂ ਜਾਇਜ਼ ਵੀ ਹੁੰਦੀਆਂ ਨੇ, ਪਰ ਜਦੋਂ ਗੱਲ ਗੱਲ 'ਤੇ ਇਹ ਚੀਜ਼ਾਂ ਹੋਣ ਲੱਗ ਜਾਣ ਜਮਾਂ ਗੱਲ ਗੱਲ 'ਤੇ, ਤਾਂ ਉਦੋਂ ਇਹ ਚੀਜ਼ਾਂ ਨਜਾਇਜ਼ ਹੋ ਜਾਂਦੀਆਂ ਨੇਗੀਆਂ। ਤਾਂ ਕਰਕੇ ਜੇ ਤੁਹਾਡੀ ਲਾਈਫ 'ਚ ਵੀ ਕੋਈ ਇਸ ਤਰ੍ਹਾਂ ਦਾ ਇਨਸਾਨ ਹੈਗਾ ਜਿਹੜਾ ਤੁਹਾਨੂੰ ਇਸ ਤਰ੍ਹਾਂ ਇਮੋਸ਼ਨਲੀ ਬਲੈਕਮੇਲ ਕਰਦਾ, ਤਾਂ ਜਿੰਨਾ ਛੇਤੀ ਹੋ ਸਕੇ ਉਹਦੇ ਤੋਂ ਹੱਥ ਬੰਨ੍ਹ ਕੇ ਪਰੇ ਹੋ ਜਾਓ, ਸੌਖੇ ਰਹੋਗੇ। ਨੰਬਰ ਦੋ, ਨੰਬਰ ਦੋ 'ਤੇ ਉਹ ਲੋਕ ਆ ਜਾਂਦੇ ਆ ਜਿਹੜੇ ਆਪਣਾ ਫਿਊਚਰ ਦਾਅ 'ਤੇ ਲਾਉਣ ਵਾਲੇ ਹੁੰਦੇ ਆ, ਆਪਣਾ ਭਵਿੱਖ ਦਾਅ 'ਤੇ ਲਾਉਣ ਵਾਲੇ ਹੁੰਦੇ ਆ। ਇਹ ਗੱਲ ਨੂੰ ਆਪਾਂ ਉਦਾਹਰਨ ਨਾਲ ਸਮਝਦੇ ਹਾਂ। ਜਿਵੇਂ ਮੇਰਾ ਇੱਕ ਦੋਸਤ ਹੈ, ਉਹ ਕੁਛ ਕੁ ਟਾਈਮ ਪਹਿਲਾਂ ਕਿਸੇ ਕੁੜੀ ਨਾਲ ਰਿਲੇਸ਼ਨ 'ਚ ਸੀਗਾ ਅਤੇ ਉਹ ਕੁੜੀ ਉਹਨੂੰ ਇਸ ਤਰ੍ਹਾਂ ਹੀ ਡਿਸਟਰਬ ਕਰਦੀ ਸੀ ਗੱਲ ਗੱਲ 'ਤੇ। ਕੇਰਾਂ ਕੀ ਹੋਇਆ, ਉਹਨੂੰ ਇੱਕ ਜੋਬ ਦਾ ਮੌਕਾ ਮਿਲਿਆ ਪ੍ਰਾਈਵੇਟ ਦਾ, ਅਤੇ ਉਹਨੇ ਉਸ ਕੁੜੀ ਨੂੰ ਦੱਸਤਾ ਕਿ ਮੈਨੂੰ ਜੋਬ ਮਿਲ ਰਹੀ ਆ, ਫਲਾਨੀ ਤਰੀਕ ਨੂੰ ਮੈਨੂੰ ਇੰਟਰਵਿਊ ਵਾਸਤੇ ਬੁਲਾਇਆ। ਅਤੇ ਉਸ ਕੁੜੀ ਨੇ ਉਹਨੂੰ ਅੱਗੋਂ ਪਤਾ ਕੀ ਕਿਹਾ, ਜਿਹੜੇ ਦਿਨ ਉਹਨੇ ਇੰਟਰਵਿਊ ਵਾਸਤੇ ਬੁਲਾਇਆ ਸੀ ਬਿਲਕੁਲ ਉਸੇ ਦਿਨ ਹੀ ਕਹਿੰਦੀ ਤੂੰ ਮੈਨੂੰ ਮਿਲ ਕੇ ਜਾਣਾ, ਕਹਿੰਦੀ ਤੈਨੂੰ ਦੇਖੇ ਨੂੰ ਬਹੁਤ ਟਾਈਮ ਹੋ ਗਿਆ, ਕਹਿੰਦੀ ਮੈਂ ਤੈਨੂੰ ਦੇਖਣਾ ਚਾਹੁੰਦੀ ਹਾਂ। ਉਹਨੇ ਬਥੇਰਾ ਕਿਹਾ, ਕਹਿੰਦੀ ਨਹੀਂ, ਜੇ ਤੂੰ ਮੈਨੂੰ ਨਹੀਂ ਮਿਲੇਗਾ ਤਾਂ ਆਪਣਾ ਰਿਸ਼ਤਾ ਖਤਮ ਸਮਝ। ਅਤੇ ਉਸ ਦੋਸਤ ਨੇ ਵੀ ਗਲਤੀ ਕੀਤੀ, ਜਿਹੜਾ ਉਹਨੂੰ ਮੂੰਹ ਦਿਖਾਉਣ ਗਿਆ, ਬਸ ਇਕੱਲਾ ਉਹਨੂੰ ਮੂੰਹ ਦਿਖਾ ਕੇ ਉਸੇ ਵਕਤ ਹੀ ਵਾਪਸ ਆ ਗਿਆ ਅਤੇ ਆਪਦਾ ਉੱਧਰ ਇੰਟਰਵਿਊ ਵਾਲਾ ਛੱਡਤਾ ਉਹਨੇ। ਅਤੇ ਇਹ ਤੋਂ ਬਾਅਦ ਵੀ ਕੁਛ ਕੁ ਚੀਜ਼ਾਂ ਹੋਈਆਂ, ਉਹਨਾਂ ਰਿਸ਼ਤਾ ਜਿਹੜਾ ਬਾਹਲਾ ਟਾਈਮ ਨਹੀਂ ਚੱਲ ਸਕਿਆ ਹੈਗਾ। ਅਤੇ ਜਦੋਂ ਉਹਨੇ ਮੈਨੂੰ ਇਹ ਗੱਲ ਦੱਸੀ, ਕਹਿੰਦਾ ਵੀ ਐਂ ਕਰਕੇ ਬਾਈ ਆਹ ਗੱਲ ਹੋਈ ਸੀ, ਤਾਂ ਮੈਂ ਉਹਨੂੰ ਇਹੀ ਰਾਏ ਦਿੱਤੀ, ਮੈਂ ਕਿਹਾ ਯਾਰ ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ ਵੀ ਜਿੱਦੇ ਉਹਨੇ ਤੈਨੂੰ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਨਾ ਕਿ ਤੂੰ ਇੰਟਰਵਿਊ ਵਾਲਾ ਛੱਡ, ਪਹਿਲਾਂ ਮੈਨੂੰ ਆਪਦਾ ਫੇਸ ਦਿਖਾ ਕੇ ਜਾ, ਮੈਨੂੰ ਚਿਹਰਾ ਦਿਖਾ ਕੇ ਜਾ, ਤੈਨੂੰ ਦੇਖੇ ਨੂੰ ਬਹੁਤ ਟਾਈਮ ਹੋ ਗਿਆ, ਮੈਂ ਕਿਹਾ ਤੈਨੂੰ ਉਦੋਂ ਹੀ ਉਹਨੂੰ ਹੱਥ ਬੰਨ੍ਹ ਦੇਣੇ ਚਾਹੀਦੇ ਸੀ।
ਮੈਂ ਕਿਹਾ ਕੋਈ ਪਿਆਰ ਪੂਰ ਨਹੀਂ ਹੈਗਾ, ਇਹ ਐਵੇਂ ਵਾਧੂ ਦੇ ਰਿਸ਼ਤੇ ਹੈ ਜਿਹੜੇ ਆਪਾਂ ਨੇ ਰਾਹ ਦੇ ਵਿੱਚ ਰੋੜੇ ਨੇਗੇ, ਆਪਾਂ ਨੂੰ ਅੱਗੇ ਵਧਣ ਤੋਂ ਰੋਕਦੇ ਆ। ਚੱਲ ਮੈਂ ਕਿਹਾ ਚੰਗਾ ਹੋ ਗਿਆ ਹੁਣ ਵੀ ਤੂੰ ਜਿਹੜਾ ਛੱਡਤਾ ਉਹਦਾ ਖਹਿੜਾ, ਹੱਥ ਬੰਨ੍ਹ ਕੇ ਪਰੇ ਹੋ ਗਿਆ, ਚੰਗਾ ਰਿਹਾ, ਹਲੇ ਵੀ ਬਹੁਤ ਟਾਈਮ ਪਿਆ, ਕੁਛ ਨਾ ਕੁਛ ਕਰ ਲੇਗਾ। ਕਿਉਂਕਿ ਜੇ ਮੈਂ ਕਿਹਾ ਤੂੰ ਐਂ ਚੱਲਦਾ ਰਹਿੰਦਾ ਨਾ, ਉਹਨੇ ਤੈਨੂੰ ਕੁਛ ਵੀ ਨਹੀਂ ਕਰਨ ਦੇਣਾ ਸੀਗਾ। ਅਸਲ ਦੇ ਵਿੱਚ ਉਹ ਤੈਨੂੰ ਅੱਗੇ ਨਹੀਂ ਵਧਣਾ ਦੇਖਣ ਚਾਹੁੰਦੀ ਸੀਗੀ, ਰੋਕਦੀ ਸੀ ਤੈਨੂੰ ਉਹ। ਤਾਂ ਕਰਕੇ ਜੇ ਤੁਹਾਡੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਕੋਈ ਵੀ ਰਿਸ਼ਤਾ ਹੈ, ਭਾਵੇਂ ਤਾਂ ਇਹ ਆਪਾਂ ਜੋਬ ਵਾਲੀ ਤਾਂ ਚਲੋ ਇਕੱਲੀ ਐਗਜ਼ਾਮਪਲ ਲਈ ਹੈ ਇੱਕ, ਤੁਹਾਨੂੰ ਕਿਸੇ ਵੀ ਕੰਮ ਜਿਹੜਾ ਅੱਗੇ ਵਧਣੋਂ ਰੋਕਦਾ ਹੈਗਾ, ਕੋਈ ਵੀ ਇਨਸਾਨ ਆ ਜਿਹੜਾ ਚਾਹੁੰਦਾ ਨਹੀਂ ਕਿ ਤੁਸੀਂ ਅੱਗੇ ਵਧੋ, ਉਹਦੇ ਨਾਲੋਂ ਉਸੇ ਵਕਤ ਹੀ ਆਪਦਾ ਰਿਲੇਸ਼ਨ ਤੋੜ ਲਓ, ਖਤਮ ਕਰ ਲਓ। ਹੁਣ ਆਪਣਾ ਤਿੰਨ ਨੰਬਰ ਪੁਆਇੰਟ, ਤਿੰਨ ਨੰਬਰ 'ਤੇ ਉਹ ਲੋਕ ਆ ਜਾਂਦੇ ਨੇ ਜਿਨ੍ਹਾਂ ਦਾ ਨਾ ਸੁਭਾਅ ਜਿਹੜਾ ਬੜਾ ਭੈੜਾ ਹੁੰਦਾ ਹੈ ਅਤੇ ਉਹਦੇ ਵਿੱਚ ਉਹਨਾਂ 'ਚ ਹੋਰ ਵੀ ਐਬ ਹੁੰਦੇ ਆ ਕੁਛ ਕੁ, ਅਤੇ ਉਹਨਾਂ ਨਾਲ ਆਪਾਂ ਰਿਲੇਸ਼ਨ 'ਚ ਹੁੰਦੇ ਹਾਂ ਅਤੇ ਅੱਗੇ ਆਪਾਂ ਮੈਰਿਜ ਦਾ ਫੈਸਲਾ ਵੀ ਲੈਣਾ ਚਾਹੁੰਦੇ ਹੁੰਦੇ ਹਾਂ, ਪਰ ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਹੁਣੀ ਇਸ ਤਰ੍ਹਾਂ ਕਰ ਰਹੇ ਆ ਇਹ, ਚਲੋ ਮੈਰਿਜ ਤੋਂ ਬਾਅਦ ਸਾਰਾ ਕੁਛ ਠੀਕ ਹੋ ਜਾਊਗਾ। ਇਹ ਆਪਣੀ ਬਹੁਤ ਵੱਡੀ ਗਲਤੀ ਹੁੰਦੀ ਆ, ਬਹੁਤ ਗਲਤ ਸੋਚ ਹੁੰਦੀ ਹੈ ਇਹ ਆਪਣੀ, ਅਤੇ ਇਹ ਗਲਤੀ ਦਾ ਜਿਹੜਾ ਖਮਿਆਜਾ ਆਪਾਂ ਨੂੰ ਸਾਰੀ ਉਮਰ ਭੁਗਤਣਾ ਪੈਂਦਾ ਹੈ, ਕਿਉਂਕਿ ਕਦੇ ਵੀ ਕਿਸੇ ਦਾ ਨਾ ਸੁਭਾਅ ਨਹੀਂ ਬਦਲਦਾ ਹੁੰਦਾ। ਜਿਹੜਾ ਬੰਦਾ ਅੱਜ ਆਪਾਂ ਨੂੰ ਤੰਗ ਕਰ ਰਿਹਾ ਗੱਲ ਗੱਲ 'ਤੇ, ਉਹਨੇ ਆਪਾਂ ਨੂੰ ਸਾਰੀ ਉਮਰ ਇਸ ਤਰ੍ਹਾਂ ਹੀ ਤੰਗ ਕਰਨਾ ਹੁੰਦਾ ਹੈ। ਇਹਦੇ ਨਾਲੋਂ ਚੰਗਾ ਕਿ ਉਹਦੇ ਨਾਲੋਂ ਵੱਖ ਹੋਣ ਵਾਲਾ ਕੌੜਾ ਘੁੱਟ ਪੀ ਲਓ, ਚੰਗੇ ਰਹੋਗੇ। ਇਹ ਚੀਜ਼ ਆਪਾਂ ਨੂੰ ਕੁਛ ਕੁ ਟਾਈਮ ਵਾਸਤੇ ਤਾਂ ਦੁੱਖ ਦੇਊਗੀ ਸ਼ੋਰਟ ਟਰਮ 'ਚ, ਪਰ ਆਉਣ ਵਾਲੀ ਲਾਈਫ ਆਪਣੀ ਸੌਖੀ ਹੋ ਜਾਊਗੀ। ਪਰ ਜੇ ਆਪਾਂ ਇਹ ਸੋਚ ਕੇ ਮੈਰਿਜ ਦਾ ਫੈਸਲਾ ਲੈ ਰਹੇ ਹਾਂ ਨਾ ਉਹਦੇ ਨਾਲ ਸਾਰੀ ਉਮਰ ਬਿਤਾਉਣ ਦਾ, ਕਿ ਕੋਈ ਗੱਲ ਨਹੀਂ ਇਹਦਾ ਸੁਭਾਅ ਜਿਹੜਾ ਇਹ ਹੌਲੀ ਹੌਲੀ ਚੇਂਜ ਹੋ ਜਾਊਗਾ, ਵਿਆਹ ਤੋਂ ਬਾਅਦ ਸਾਰਾ ਕੁਛ ਸੈੱਟ ਹੋ ਜਾਂਦਾ, ਸੈੱਟ ਸੁੱਟ ਕੁਛ ਨਹੀਂ ਹੁੰਦਾ, ਇੱਦੂ ਗਾਂਹ ਜਾ ਕੇ ਵੱਡੇ ਖਿਲਾਰੇ ਪੈਂਦੇ ਨੇ। ਤਾਂ ਕਰਕੇ ਜੇ ਇਸ ਤਰ੍ਹਾਂ ਦਾ ਕੋਈ ਵੀ ਇਨਸਾਨ ਤੁਹਾਡੀ ਲਾਈਫ 'ਚ ਹੈ, ਉਹ ਤੋਂ ਪਰੇ ਹੋ ਜਾਓਗੇ ਤਾਂ ਚੰਗੇ ਰਹੋਗੇ। ਚਾਰ ਨੰਬਰ 'ਤੇ ਉਹ ਲੋਕ ਆ ਜਾਂਦੇ ਆ ਜਿਹੜੇ ਆਪਣਾ ਟਾਈਮ ਵੇਸਟ ਕਰਵਾਉਂਦੇ ਆ, ਭਾਵੇਂ ਤਾਂ ਉਹ ਆਪਣਾ ਫੋਨ 'ਤੇ ਟਾਈਮ ਵੇਸਟ ਕਰਵਾਉਂਦੇ ਆ ਬਿਨਾਂ ਗੱਲ ਤੋਂ, ਅਤੇ ਭਾਵੇਂ ਆਪਾਂ ਨੂੰ ਮਿਲ ਕੇ ਟਾਈਮ ਵੇਸਟ ਕਰਵਾਉਂਦੇ ਆ। ਮੰਨ ਲਓ ਫੋਨ ਲਾ ਲਿਆ ਹੈ ਨਾ ਅਤੇ ਛੇੜ ਲਈਆਂ ਲੰਮੀਆਂ ਲੰਮੀਆਂ ਗੱਲਾਂ, ਜੇ ਆਪਾਂ ਉਹਨਾਂ ਨੂੰ ਕਹੀਏ ਵੀ ਕਿ ਮੈਂ ਆਹ ਕੰਮ ਕਰਨਾ ਤਾਂ ਆਪਾਂ ਨੂੰ ਕੰਮ ਤੋਂ ਵੀ ਰੋਕਣਾ ਕਿ ਕੋਈ ਗੱਲ ਨਹੀਂ, ਕੰਮ ਤਾਂ ਚੱਲਦੇ ਹੀ ਰਹਿਣੇ ਆ, ਤੂੰ ਆ ਪਹਿਲਾਂ ਮੇਰੀ ਗੱਲ ਸੁਣ, ਹਾਲਾਂਕਿ ਗੱਲਾਂ 'ਚ ਕੋਈ ਦਮ ਨਹੀਂ ਹੁੰਦਾ। ਤਾਂ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਨਾ, ਉਹਨਾਂ ਨਾਲ ਵੀ ਕੰਟੈਕਟ ਆ ਜਿਹੜਾ ਘਟਾ ਦਿਓ, ਅਸਲ ਤਾਂ ਜਮੀ ਤੋੜ ਹੀ ਦਿਓ, ਘਟਾ ਕੀ ਦਿਓ। ਜਾਂ ਤੁਹਾਡੇ ਕੋਲੇ ਆ ਜਾਣਾ ਉਹਨਾਂ ਨੇ, ਕੋਈ ਟਾਈਮ ਨਹੀਂ ਦੇਖਣਾ ਕਿ ਬੰਦਾ ਬਿਜ਼ੀ ਹੋਊਗਾ ਇਸ ਵੇਲੇ, ਕੋਈ ਉਹਨਾਂ ਨੂੰ ਮਤਲਬ ਨਹੀਂ ਹੁੰਦਾ ਇਸ ਚੀਜ਼ ਨਾਲ, ਬਸ ਇੱਕ ਬੇਵਕੂਫੀ ਕਰਨੀਆਂ ਆਉਂਦੀਆਂ ਨੇਗੀਆਂ, ਤੁਹਾਡੇ ਕੋਲੇ ਆ ਕੇ ਬਹਿ ਜਾਣਾ। ਅਤੇ ਜੇ ਆਪਾਂ ਕੰਮ ਵੀ ਕਰ ਰਹੇ ਹੋਈਏ, ਉਹਨਾਂ ਨੇ ਫਿਰ ਵੀ ਨਹੀਂ ਇਹ ਚੀਜ਼ ਦੇਖਣੀ ਕਿ ਬੰਦਾ ਕੰਮ ਕਰ ਰਿਹਾ ਹੈਗਾ, ਬਸ ਆ ਕੇ ਆਪਦਾ ਹੀ ਘੋੜਾ ਦਵੱਲੀ ਜਾਣਾ, ਆਪਦਾ ਹੀ ਘੋੜਾ ਦਵੱਲੀ ਜਾਣਾ, ਫਿਰ ਨਾ ਸਮਝਣਾ ਵੀ ਹਾਂ ਵੀ ਇਹਦਾ ਕੰਮ ਦਾ ਟਾਈਮ ਆ, ਮੈਨੂੰ ਚਲੇ ਜਾਣਾ ਚਾਹੀਦਾ। ਇਸ ਤਰ੍ਹਾਂ ਦੇ ਲੋਕਾਂ ਨਾਲ ਜਿਹੜਾ ਰਿਲੇਸ਼ਨ ਆ ਉਹ ਘੱਟ ਰੱਖੋ, ਕਿਉਂਕਿ ਇਹ ਵੀ ਆਪਾਂ ਨੂੰ ਡਿਸਟਰਬ ਕਰਦੇ ਆ।
ਇਹ ਤੋਂ ਬਾਅਦ ਆ ਜਾਂਦੇ ਆ ਉਹ ਲੋਕ ਜਿਹੜੇ ਗੱਲ-ਗੱਲ 'ਤੇ ਝੂਠ ਬੋਲਣ ਵਾਲੇ ਹੁੰਦੇ ਆ, ਜਿਹੜੇ ਹਰੇਕ ਗੱਲ ਦੀ ਝੂਠ ਬੋਲਦੇ ਰਹਿੰਦੇ, ਉਹਨਾਂ ਦੀ ਆਦਤ ਹੀ ਇੰਨੀ ਪੱਕ ਗਈ ਹੁੰਦੀ ਹੈ ਅਤੇ ਆਪਣੇ ਨਾਲ ਉਹ ਰਹਿ ਰਹੇ ਹੁੰਦੇ ਅਤੇ ਆਪਾਂ ਨੂੰ ਲੱਗਦਾ ਹੁੰਦਾ ਕਿ ਨਹੀਂ, ਇਹ ਝੂਠ ਹੋਰਾਂ ਨੂੰ ਹੀ ਬੋਲਦੇ ਆ, ਆਪਾਂ ਨੂੰ ਨਹੀਂ ਕਦੇ ਬੋਲਣਗੇ। ਤਾਂ ਇਹ ਆਪਣਾ ਬਹੁਤ ਵੱਡਾ ਭੁਲੇਖਾ ਹੁੰਦਾ ਹੈ। ਜਿਹੜਾ ਬੰਦਾ ਦੂਜਿਆਂ ਕੋਲੇ ਝੂਠ ਬੋਲੀ ਜਾਂਦਾ ਹੈ, ਆਪਾਂ ਵੀ ਨਹੀਂ ਉਹਦੇ ਫਿਰ ਕੋਈ ਬਾਹਲਾ ਨੇੜਿਓਂ ਲੱਗਦੇ ਹੈਗੇ, ਉਹ ਆਪਾਂ ਨੂੰ ਵੀ ਧੋਖੇ 'ਚ ਰੱਖ ਸਕਦਾ, ਆਪਣੇ ਅੱਗੇ ਵੀ ਕਿੰਨੇ ਝੂਠ ਬੋਲ ਸਕਦਾ ਹੈ। ਤਾਂ ਕਰਕੇ ਇਹੋ ਜਿਹੇ ਰਿਸ਼ਤਿਆਂ ਤੋਂ ਵੀ ਪਰੇ ਰਹੋ ਜਿਹੜੇ ਗੱਲ-ਗੱਲ 'ਤੇ ਝੂਠ ਬੋਲਣ ਵਾਲੇ ਲੋਕ ਹੁੰਦੇ ਆ। ਇਹ ਤੋਂ ਬਾਅਦ ਆ ਜਾਂਦੇ ਨੇ ਉਹ ਲੋਕ ਜਿਹੜੇ ਆਪਾਂ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਹੁੰਦੇ ਆ। ਕਹਿਣ ਦਾ ਮਤਲਬ ਆਪਾਂ ਉਹਨਾਂ ਨਾਲ ਕਿਸੇ ਵੀ ਰਿਲੇਸ਼ਨ 'ਚ ਹੁੰਦੇ ਆ ਅਤੇ ਉਹ ਚਾਹੁੰਦੇ ਆ ਕਿ ਤੁਸੀਂ ਸਾਡੇ ਮੁਤਾਬਕ ਹੀ ਚੱਲੋ, ਕਿਤੇ ਜਾਣਾ ਤਾਂ ਵੀ ਸਾਡੇ ਤੋਂ ਪੁੱਛ ਕੇ ਜਾਣਾ, ਬੈਠਣਾ ਉੱਠਣਾ ਖਾਣਾ ਪੀਣਾ ਪਹਿਨਣਾ ਸਾਰਾ ਕੁਛ ਚਾਹੁੰਦੇ ਆ ਕਿ ਸਾਡੇ ਮੁਤਾਬਕ ਕਰੋ। ਉਹਨਾਂ ਲੋਕਾਂ ਦੀ ਜਿਹੜੀ ਪ੍ਰਵਿਰਤੀ ਹੁੰਦੀ ਹੈ ਨਾ, ਉਹ ਆਪਾਂ ਨੂੰ ਗੁਲਾਮ ਬਣਾ ਕੇ ਰੱਖਣ ਵਾਲੀ ਹੁੰਦੀ ਹੈ। ਤਾਂ ਕਰਕੇ ਇਸ ਤਰ੍ਹਾਂ ਦਾ ਜਿਹੜਾ ਕੋਈ ਵੀ ਰਿਲੇਸ਼ਨ ਹੈ ਉਹ ਤੋਂ ਪਰੇ ਹੋ ਜਾਓ, ਚੰਗੇ ਰਹੋਗੇ। ਕੇਰਾਂ ਦੁੱਖ ਜ਼ਰੂਰ ਹੋਊਗਾ, ਪਰ ਹੋ ਸਕਦਾ ਦੁੱਖ ਨਾ ਵੀ ਹੋਵੇ, ਕਿਉਂਕਿ ਇਹੋ ਜਿਹੇ ਲੋਕਾਂ ਦਾ ਫਿਰ ਕਾਹਦਾ ਦੁੱਖ ਹੋਣਾ ਨਾ ਜਿਹੜੇ ਆਪਾਂ ਨੂੰ ਆਪਦੇ ਅਧੀਨ ਰੱਖਣਾ ਚਾਹੁੰਦੇ ਹੈਗੇ। ਸੁੱਖ ਦਾ ਸਾਹ ਹੀ ਆਊਗਾ, ਬੜੇ ਵਧੀਆ ਫੀਲ ਕਰੋਗੇ ਜਦੋਂ ਤੁਸੀਂ ਇਹੋ ਜਿਹੇ ਰਿਸ਼ਤੇ ਤੋਂ ਪਰੇ ਹੋਵੋਗੇ। ਤਾਂ ਕਰਕੇ ਜੇ ਤੁਹਾਡੀ ਲਾਈਫ 'ਚ ਵੀ ਇਸ ਤਰ੍ਹਾਂ ਦਾ ਕੋਈ ਵੀ ਰਿਸ਼ਤਾ ਹੈ ਤਾਂ ਜਿਹੜੀ ਆਪਦੀ ਲਾਈਫ ਹੈ ਇਸ ਤਰ੍ਹਾਂ ਬਰਬਾਦ ਨਾ ਕਰੋ ਕਿਸੇ ਦੇ ਕਹਿਣੇ 'ਤੇ। ਇਹ ਤੋਂ ਬਾਅਦ ਆ ਜਾਂਦੇ ਉਹ ਲੋਕ ਜਿਹੜੇ ਆਪਾਂ ਨੂੰ ਇਰੀਟੇਟ ਬੜਾ ਕਰਦੇ ਹੁੰਦੇ ਆ। ਇਰੀਟੇਟ ਮਤਲਬ ਕਿ ਉਹਨਾਂ ਦੀਆਂ ਨਾ ਆਦਤਾਂ ਹੀ ਇਹੋ ਜਿਹੀਆਂ ਹੁੰਦੀਆਂ ਨੇ ਇਰੀਟੇਟ ਕਰਨ ਵਾਲੀਆਂ। ਨਾਲੇ ਤਾਂ ਆਪਾਂ ਉਹਨਾਂ ਨਾਲ ਤੁਰੇ ਫਿਰਦੇ ਹੁੰਦੇ ਹਾਂ, ਨਾਲੇ ਆਪਾਂ ਨੂੰ ਵਧੀਆ ਨਹੀਂ ਫੀਲ ਹੋ ਰਿਹਾ ਹੁੰਦਾ, ਆਪਾਂ ਬੜੇ ਦਿਮਾਗ ਦੇ ਵਿੱਚ ਨਾ ਆਪਾਂ ਵਿੱਚ ਹੀ ਵਿੱਚ ਹੀ ਖਿਝੀ ਜਾਂਦੇ ਹੁੰਦੇ ਹਾਂ ਉਹਨਾਂ ਦੀਆਂ ਆਦਤਾਂ ਤੋਂ। ਤਾਂ ਕਰਕੇ ਉਹਨਾਂ ਤੋਂ ਵੀ ਫਿਰ ਪਰੇ ਹੀ ਹੋ ਜਾਓ, ਕਿਉਂਕਿ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਉਹਨਾਂ ਦੇ ਨਾਲ ਹੀ ਰਹਿਣਾ ਗਾ। ਜੇ ਆਪਾਂ ਨੂੰ ਪਰੇਸ਼ਾਨੀ ਹੋ ਰਹੀ ਆ, ਆਪਾਂ ਇਰੀਟੇਟ ਹੋ ਰਹੇ ਹਾਂ, ਕਿਉਂਕਿ ਉਹਨਾਂ ਦੀਆਂ ਗੱਲਾਂ ਹੀ ਐਡੀਆਂ ਹੋਰ ਹੀ ਹੁੰਦੀਆਂ ਨੇਗੀਆਂ, ਹੋਰ ਹੀ ਟਾਈਪ ਦੀਆਂ ਵੀ ਕਹਿਣ ਦਾ ਮਤਲਬ ਹੁਣ ਐਕਸਪਲੇਨ ਜਿਹੀ ਨਹੀਂ ਮੈਨੂੰ ਉਹ ਚੀਜ਼ ਕਰਨੀ ਆ ਰਹੀ, ਸ਼ਬਦ ਜਿਹੇ ਨਹੀਂ ਮੈਨੂੰ ਮਿਲ ਰਹੇ ਉਸ ਚੀਜ਼ ਵਾਸਤੇ, ਜਿਨ੍ਹਾਂ ਦਾ ਕੋਈ ਮੀਨਿੰਗ ਨਹੀਂ ਹੁੰਦਾ ਹੈਗਾ, ਐਵੇਂ ਉੱਗਦੀਆਂ ਪਤਾਲ ਜਿਵੇਂ ਆਪਾਂ ਕਹਿ ਦਿੰਦੇ ਹਾਂ ਪੰਜਾਬੀ 'ਚ। ਤਾਂ ਕਰਕੇ ਇਹੋ ਜਿਹੇ ਇਨਸਾਨਾਂ ਤੋਂ ਵੀ, ਲੋਕਾਂ ਤੋਂ ਜਿੰਨਾ ਛੇਤੀ ਪਰੇ ਹੋ ਜਾਓਗੇ ਸੌਖੇ ਰਹੋਗੇ। ਇਹ ਸੀ ਆਪਣੇ ਅੱਜ ਦੇ ਪੁਆਇੰਟ। ਉਮੀਦ ਆ ਤੁਹਾਨੂੰ ਵਧੀਆ ਲੱਗੇ ਹੋਣਗੇ, ਅਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੇ ਕਿਸੇ ਵੀ ਰਿਲੇਸ਼ਨ 'ਚ ਹੈਗੇ ਹੋ, ਰਿਸ਼ਤੇ 'ਚ ਹੈਗੇ ਹੋ, ਤਾਂ ਉਹਦੇ ਨਾਲੋਂ ਖਹਿੜਾ ਛੁਡਾਈ ਬਿਹਤਰ ਹੈਗਾ, ਇਸੇ 'ਚ ਹੀ ਆਪਣੀ ਭਲਾਈ ਹੈ। ਉਮੀਦ ਆ ਤੁਹਾਨੂੰ ਵੀਡੀਓ ਇਹ ਵਧੀਆ ਲੱਗੀ ਹੋਣੀ ਹੈ, ਅਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਅਤੇ ਆਪਾਂ ਜਲਦੀ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ।